ਬਠਿੰਡਾ ਦੇ ਦੁੱਗਲ ਪੈਲਸ ਦੇ ਨੇੜੇ ਝਾੜੀਆਂ ਦੇ ਵਿੱਚੋਂ ਮਿਲੀ ਇੱਕ ਔਰਤ ਦੀ ਲਾਸ਼, ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ। ਐਸਪੀ ਸਿਟੀ ਨੇ ਕਿਹਾ, ਮਿਲ ਚੁੱਕੀ ਹੈ ਲੀਡ, ਜਲਦੀ ਕਰਾਂਗੇ ਦੋਸ਼ੀਆਂ ਨੂੰ ਗ੍ਰਿਫਤਾਰ। ਬਠਿੰਡਾ ਦੇ ਲੈਣੋਂ ਪਾਰ ਏਰੀਏ ਦੇ ਵਿੱਚ ਜੋਗੀ ਨਗਰ ਦੇ ਰਹਿਣ ਵਾਲੀ ਇੱਕ ਔਰਤ ਦੀ ਲਾਸ਼ ਝਾੜੀਆਂ ਦੇ ਵਿੱਚੋਂ ਮਿਲੀ ਹੈ, ਜਿਸ ਦੇ ਪਤੀ ਨੇ ਕਿਹਾ ਕਿ ਇਹ ਕੱਲ੍ਹ ਦੀ ਗੁੰਮ ਹੈ ਤੇ ਉਹ ਉਸ ਨੂੰ ਲਗਾਤਾਰ ਭਾਲ ਰਹੇ ਸਨ ਤੇ ਲੇਕਿਨ ਅੱਜ ਜਦ ਇਸ ਦੀ ਲਾਸ਼ ਮਿਲੀ ਤਾਂ ਉਸ ਦੇ ਗਲ ਦੇ ਵਿੱਚ ਕਿਸੇ ਵਿਅਕਤੀ ਵੱਲੋਂ ਚੁੰਨੀ ਦੇ ਨਾਲ ਹੀ ਉਸ ਨੂੰ ਫਾਹਾ ਦਿੱਤਾ ਗਿਆ ਸੀ। ਇਸ ਨੂੰ ਲੈ ਕੇ ਮੌਕੇ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਅਤੇ ਪੀਸੀਆਰ ਦੀ ਆਪਣਾ ਇੱਥੇ ਮੌਕੇ 'ਤੇ ਪੁਲਿਸ ਪਹੁੰਚੀ ਅਤੇ ਐਸਪੀ ਸਿਟੀ ਨਰਿੰਦਰ ਸਿੰਘ ਵੀ ਇਸ ਮੌਕੇ ਤੇ ਪਹੁੰਚੇ। ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵੀ ਇਸ ਮੌਕੇ ਤੇ ਪਹੁੰਚੀ ਅਤੇ ਇਸ ਔਰਤ ਦੀ ਲਾਸ਼ ਨੂੰ ਆਪਣਾ ਪੁਲਿਸ ਵੱਲੋਂ ਲਾਸ਼ ਦਾ ਪੰਚਨਾਮਾ ਕਰਨ ਤੋਂ ਬਾਅਦ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਹਵਾਲੇ ਕੀਤਾ ਗਿਆ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਹਦੀ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਮੁਰਦਾ ਘਰ ਦੇ ਅੰਦਰ ਲਿਆ ਕੇ ਰੱਖ ਦਿੱਤਾ ਗਿਆ। ਇਸ ਸੰਬੰਧੀ ਜਦ ਆਪਣੇ ਐਸਪੀ ਸਿਟੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਇਸ ਮਾਮਲੇ ਦੇ ਵਿੱਚ ਲੀਡ ਮਿਲ ਚੁੱਕੀ ਹੈ ਤੇ ਜਲਦੀ ਹੀ ਇਸ ਔਰਤ ਦੇ ਕਾਤਲਾਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਦੁੱਗਲ ਪੈਲਸ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਉਸ ਵੇਲੇ ਸਨਸਨੀ ਫੈਲ ਗਈ ਜਦ ਝਾੜੀਆਂ ਦੇ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਇਸ ਸੰਬੰਧੀ ਆਪਣਾ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੀਡ ਮਿਲ ਚੁੱਕੀ ਹੈ ਤੇ ਜਲਦ ਹੀ ਕਾਤਲ ਸਲਾਖਾਂ ਦੇ ਪਿੱਛੇ ਹੋਣਗੇ।
रात हो गई।
क्या हुआ? छोड़ दे, छोड़ दे, कोई बात नहीं।
हाँ जी, ਸਾਨੂੰ पता ही नहीं जी, मैं तो काम पे चला गया, मेरे पीठ पीछे चला गया।
घर से ਕਦੋਂ ਕਿਤੇ ਗਏ ਸੀ, कब ਗਏ ਸੀ?
7:30 बजे गया। बाद की हुआ नहीं हुआ पता नहीं। 10 बजे देखने गया आया, भाला मिला ही नहीं। 12 बजे तक भालते रह गया, किसी पास नहीं मिला।
सुबह कैसे पता लगा?
सुबह इसके बहन ने फ़ोन किया, मैंने मार के बता दिया उन्होंने। मैं सुत दिया जंगल में, ले आओ पालक।
ਹਾਂਜੀ ਸੋਨੂ ਜੀ, ਇਹ ਕੀ ਪੂਰਾ ਮਾਮਲਾ ਕੀ ਹੈਗਾ?
ਇਹ ਜਿਹੜਾ ਜੋਗੀ ਨਗਰ ਟਿੱਬੇ ਹੈਗਾ, ਜਿਹੜਾ ਚੰਡੀਗੜ੍ਹ ਰੋਡ ਵੱਜਦਾ ਹੈ, ਉੱਥੇ ਝਾੜੀਆਂ ਦੇ ਵਿੱਚ ਇੱਕ ਖਾਲੀ ਪਲਾਟ ਦੇ ਨਾਲ ਝਾੜੀਆਂ ਦੇ ਵਿੱਚ ਇੱਕ ਔਰਤ ਦਾ ਗਲਾ ਘੋਟ ਕੇ ਇੱਥੇ ਉਹਦਾ ਮਰਡਰ ਕਰ ਦਿੱਤਾ ਗਿਆ ਹੈਗਾ। ਉੱਥੇ ਸਾਰੀ ਪੁਲਿਸ ਵੀ ਪਹੁੰਚੀ ਹੈ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵੀ ਮੌਕੇ ਤੇ ਮੌਜੂਦ ਹੈ। ਇਹ ਲੇਡੀ ਦਾ ਜਿਹੜਾ ਨਾਮ ਹੈ ਕੰਚਨ ਤੇ ਇਹਦੇ ਘਰ ਵਾਲੇ ਦਾ ਨਾਮ ਹੈ ਸੁੱਕਨ ਦਾਸ। ਇਹਦੀ ਏਜ, ਜਿਹੜੀ ਮ੍ਰਿਤਕ ਲੇਡੀ ਸੀਗੀ, ਇਹਦੀ ਏਜ ਹੈਗੀ ਹੈ 28 ਸਾਲ। ਇਹ ਇੱਥੇ ਜੋਗੀ ਨਗਰ ਟਿੱਬੇ 15 ਨੰਬਰ ਗਲੀ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦੇ ਸੀਗੇ। ਪਿੱਛੋਂ ਇਹ ਮੁਜ਼ੱਫਰਨਗਰ ਦੇ ਰਹਿਣ ਵਾਲੇ ਆ, ਪਿੱਛਾ ਇਹਨਾਂ ਦਾ। ਇਹ ਕਾਫੀ ਸਾਲ ਤੋਂ ਇੱਥੇ ਹੀ ਰਹਿ ਰਹੇ ਸੀਗੇ। ਰਾਤ ਇਹ ਲੇਡੀ ਘਰਦਿਆਂ ਦੇ ਦੱਸਣ ਦੇ ਮੁਤਾਬਕ ਤੇ ਬੱਚਿਆਂ ਦੇ ਦੱਸਣ ਦੇ ਮੁਤਾਬਕ ਵੀ ਇਹ ਰੂਟੀਨ ਵਾਂਗੂ ਸਬਜ਼ੀ ਲੈਣ ਲਈ ਗਈ ਸੀ ਮਾਰਕੀਟ ਦੇ ਵਿੱਚ, ਇੱਥੇ ਨੇੜੇ ਹੀ ਸਬਜ਼ੀ ਮੰਡੀ ਹੈ ਇਹਨਾਂ ਦੇ, ਉੱਥੋਂ ਸਬਜ਼ੀ ਲੈਣ ਲਈ ਗਈ ਸੀ, ਲੇਕਿਨ ਇਹ ਵਾਪਸ ਨਹੀਂ ਆਈ। ਜਦੋਂ ਇਹ ਘੰਟਾ ਡੇਢ ਘੰਟਾ ਵਾਪਸ ਨਹੀਂ ਆਈ ਤਾਂ ਆਂਢ ਗੁਆਂਢ ਨੇ ਤੇ ਹੋਰ ਰਿਸ਼ਤੇਦਾਰਾਂ ਨੇ ਮਿਲ ਕੇ ਕਾਫੀ ਜਗ੍ਹਾ ਤੇ ਇਹਨਾਂ ਨੇ ਤਲਾਸ਼ ਵੀ ਕੀਤੀ, ਰੇਲਵੇ ਸਟੇਸ਼ਨ, ਬਹੁਤ ਥਾਵਾਂ ਦੇ ਉੱਤੇ ਲੱਭਣ ਵਾਸਤੇ ਗਏ, ਲੇਕਿਨ ਨਹੀਂ ਮਿਲੀ। ਅੱਜ ਇੱਕ ਇੱਥੇ ਡੈੱਡ ਬੋਡੀ ਪਈ ਹੋਣ ਦੀ ਜਦੋਂ ਇੱਥੇ ਪਤਾ ਲੱਗਿਆ ਆਂਢ ਗੁਆਂਢ ਦੇ ਬੱਚੇ ਇੱਥੋਂ ਲੰਘ ਰਹੇ ਸੀਗੇ ਤੇ ਉਹਨਾਂ ਨੇ ਇਸ ਚੀਜ਼ ਦਾ ਜਦੋਂ ਰੌਲਾ ਪਾਇਆ ਤੇ ਫਿਰ ਜਿਨ੍ਹਾਂ ਦੀ ਇਹ ਨਾਲ ਹੀ ਪਿਛਲੇ ਪਾਸੇ ਹੀ ਇਹਨਾਂ ਦਾ ਘਰ ਹੈਗਾ, ਤਾਂ ਉਹਨਾਂ ਨੇ ਵੀ ਮੌਕੇ ਤੇ ਆ ਕੇ ਜਦੋਂ ਦੇਖਿਆ ਤਾਂ ਇਹਦੀ ਮ੍ਰਿਤਕਾ ਦੀ ਪਹਿਚਾਣ ਉਹਨਾਂ ਨੇ ਆਪਦੀ ਪਤਨੀ ਦੇ ਤੌਰ ਤੋਂ ਕੀਤੀ ਇਹਦੇ ਘਰ ਵਾਲੇ ਨੇ। ਫਿਲਹਾਲ ਇੱਥੇ ਪੁਲਿਸ ਦੀਆਂ ਟੀਮਾਂ ਪਹੁੰਚ ਗਈ ਹੈ, ਫੋਰੈਂਸਿਕ ਦੀ ਟੀਮ ਇੱਥੇ ਪਹੁੰਚ ਗਈ ਹੈਗੀ ਹੈ, ਉਹ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜੇ ਇਹਦੇ ਘਰ ਵਾਲੇ ਦੇ ਦੱਸਣ ਮੁਤਾਬਕ ਉਹ ਆਪਦੇ ਕੋਈ ਭਾਂਜੇ ਦਾ ਨਾਮ ਲੈ ਰਿਹਾ ਹੈਗਾ, ਉਸ ਨੂੰ ਉਸ ਤੇ ਡਾਊਟ ਹੈਗਾ ਵੀ ਉਹਦੇ ਰੂਟੀਨ ਦੇ ਵਿੱਚ ਇਸ ਨੂੰ ਫੋਨ ਵਗੈਰਾ ਆਉਂਦੇ ਸੀਗੇ ਤੇ ਉਸ ਦੇ ਉੱਤੇ ਇਸ ਨੂੰ ਇਹਨਾਂ ਨੂੰ ਡਾਊਟ ਹੈ। ਫਿਲਹਾਲ ਪੁਲਿਸ ਨੇ ਸਾਰੀਆਂ ਜਿਹੜੀਆਂ ਚੀਜ਼ਾਂ ਇੱਥੇ ਨੋਟ ਕਰ ਰਹੇ ਹੈਗੇ ਆ ਤੇ ਬਾਕੀ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲ ਸਕੂਗਾ ਵੀ ਇਹ ਜਿਹੜਾ ਮਰਡਰ ਹੈਗਾ ਇਹ ਕਿਸ ਵਾਸਤੇ ਕੀਤਾ ਗਿਆ ਹੈਗਾ।
ਜੀ ਸਰ, ਕੀ ਪੂਰਾ ਮਾਮਲਾ ਹੈਗਾ ਜੀ ਜੋ ਜੋਗੀਨਗਰ ਦੇ ਵਿੱਚ ਇੱਕ ਔਰਤ ਦਾ ਡੈਡ ਬੋਡੀ ਮਿਲੀ ਹੈ?
ਇਹ ਇੱਕ ਅੱਜ ਸਾਨੂੰ ਕੰਟਰੋਲ ਰੂਮ ਤੇ ਕਾਲ ਮਿਲੀ ਸੀ ਕਿ ਇੱਕ ਲੇਡੀ ਹੈਗੀ, ਕੰਚਨ ਨਾਮ ਦੀ ਲੜਕੀ ਹੈ, ਜਿਹਦੀ ਲਾਸ਼ ਜਿਹੜੀ ਹੈਗੀ ਇੱਥੇ ਝਾੜੀਆਂ ਦੇ ਵਿੱਚ ਜਿਹੜੀ ਹੈਗੀ ਸੁੱਟੀ ਹੋਈ ਸੀਗੀ। ਇੱਥੇ ਮੌਕੇ ਤੇ ਸਾਡੇ ਵੱਲੋਂ ਪੁੱਜ ਕੇ ਜਿਹੜੀ ਹੈਗੀ ਤਫਤੀਸ਼ ਜਿਹੜੀ ਹੈਗੀ ਸ਼ੁਰੂ ਕੀਤੀ ਗਈ ਹੈ। ਇਹ ਇੱਥੇ ਕੰਚਨ ਜਿਹੜੀ ਲੇਡੀ ਹੈ, ਇਹਦੇ ਇੱਥੇ ਮੈਰਿਡ ਹੈ, ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਨੇ। ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਨੇ। ਇੱਥੇ ਆਪਣੇ ਹਸਬੰਡ ਦੇ ਤਿੰਨ ਬੱਚਿਆਂ ਦੇ ਨਾਲ ਇੱਥੇ ਰਹਿੰਦੀ ਹੈ। ਕੱਲ ਰਾਤ ਤੋਂ ਹੀ ਇਹ ਘਰ ਤੋਂ ਜਿਹੜੀ ਸੀਗੀ ਮਿਸਿੰਗ ਸੀਗੀ। ਘਰ ਵਾਲਿਆਂ ਨੇ ਇਹਦੀ ਭਾਲ ਵੀ ਕੀਤੀ, ਘਰ ਵਾਲਿਆਂ ਦਾ ਲੱਭ ਰਿਹਾ ਸੀਗਾ। ਮਾਰਨਿੰਗ ਜਦੋਂ ਲੱਭਦੇ ਲੱਭਦੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜੀ ਹੈਗੀ ਡੈੱਡ ਬੋਡੀ ਹੈਗੀ, ਫਿਰ ਇਹਨਾਂ ਨੇ ਕੰਟਰੋਲ ਰੂਮ ਤੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਸੀ, ਅਸੀਂ ਮੌਕੇ ਪਰ ਆਏ ਹਾਂ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਹੈਗਾ ਗਲਾ ਘੁੱਟ ਕੇ ਇਹਦਾ ਜਿਹੜਾ ਮਰਡਰ ਕੀਤਾ ਗਿਆ। ਸੋ ਇਹਦੇ ਘਰ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈਗੀ ਹੈ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਜਲਦੀ ਹੀ ਜਿਹੜੀ ਹੈਗੀ ਹੈ ਇਹਦੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਟਰਾਈ ਕਰਕੇ ਫੜ ਲਾਂਗੇ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਉਮਰ ਤਕਰੀਬਨ ਇਹਦੀ 32-33 ਸਾਲ ਦੀ ਅੱਧਖੜ ਉਮਰ ਦੀ ਲੇਡੀ ਹੈਗੀ ਹੈ। ਤਿੰਨ ਇਹਦੇ ਬੱਚੇ ਨੇ। 15-16 ਸਾਲ ਤਕਰੀਬਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਬਿਹਾਰ ਦੇ ਰਹਿਣ ਵਾਲੇ ਨੇ, ਹੁਣ ਇੱਥੇ ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਆ।
ਕੋਈ ਹੁਣ ਤੱਕ ਕੋਈ ਤਫਤੀਸ਼ ਦੇ ਸਾਹਮਣੇ ਕੁਛ ਆਇਆ ਜੀ, ਕੌਣ ਲੱਗ ਰਿਹਾ ਜੀ ਉਹ?
ਪ੍ਰੀਲਿਮਿਨਰੀ ਦੇ ਵਿੱਚ ਇੱਕ ਦੋ ਤਿੰਨ ਸਾਡੇ ਕੋਲ ਕਲੂਜ਼ ਆਏ ਨੇ, ਜਿਹੜੇ ਘਰ ਵਾਲਿਆਂ ਨੇ ਉਹਨਾਂ ਨਾਲ ਗੱਲ ਕੀਤੀ, ਆਸ ਪੜੋਸ ਤੋਂ ਗੱਲ ਕੀਤੀ ਹੈ ਤੇ ਹੋਰ ਜਿਹੜੇ ਐਵੀਡੈਂਸ ਅਸੀਂ ਕਲੈਕਟ ਕੀਤੇ ਉਹਦੇ ਤੋਂ ਥੋੜ੍ਹਾ ਜਿਹਾ ਸਾਨੂੰ ਲੀਡ ਮਿਲੀ ਹੈ। ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਹਨੂੰ ਟਰੇਸ ਕਰ ਲਿਆ ਜਾਊਗਾ।